ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਜਿਹੜੀ ਆਪਣੀ ਕਿਚਨ ਟਿਪਸ ਆ ਜੀ, ਉਹ ਹੈਗੀ ਆ ਸਟੀਲ ਦੇ ਭਾਂਡਿਆਂ ਤੇ, ਕਿਉਂਕਿ ਹਰ ਕੋਈ ਆ ਜਿਹੜਾ ਹਰ ਇੱਕ ਦੇ ਘਰ ਦੇ ਵਿੱਚ ਸਟੀਲ ਦੇ ਬਰਤਨ ਨੇ, ਉਹ ਸਟੀਲ ਦੇ ਬਰਤਨ ਹੀ ਵਰਤਦਾ ਹੈ। ਇਹਨਾਂ ਤੋਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ ਆਪਣੀ ਸਿਹਤ ਨੂੰ, ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਨਹੀਂ ਕਰਾਂਗੇ। ਤੇ ਆਪਾਂ ਹਰ ਕੋਈ ਇਹਦੇ ਵਿੱਚ ਦੁੱਧ, ਘਿਓ ਜਾਂ ਫਿਰ ਲੱਸੀ ਆ, ਮੱਖਣ ਆ, ਤੇਲ ਆ, ਉਹ ਪਾ ਕੇ ਰੱਖਦਾ ਏ। ਅਤੇ ਜ਼ਿਆਦਾਤਰ ਦੁੱਧ ਵਗੈਰਾ ਜਾਂ ਦਹੀਂ ਵਗੈਰਾ ਆਪਾਂ ਜਮਾਉਂਦੇ ਹਾਂ ਸਟੀਲ ਦੇ ਬਰਤਨਾਂ ਦੇ ਵਿੱਚ। ਇਹਨਾਂ ਦਾ ਸਾਫ਼ ਹੋਣਾ ਜਿਹੜਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਜਿਹੜਾ ਕਰਨਾ ਏ, ਅਤੇ ਉਸ ਦੀ ਮੈਂ ਤੁਹਾਨੂੰ ਟਿਪਸ ਦੱਸਣ ਲੱਗੀ ਹਾਂ, ਕਿਉਂਕਿ ਜੇ ਆਪਾਂ ਇਹ ਚੰਗੀ ਤਰ੍ਹਾਂ ਸਾਫ਼ ਨਹੀਂ ਹੋਣਗੇ ਵਿੱਚੋਂ, ਤਾਂ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਘੇਰ ਲੈਂਦੀਆਂ ਨੇ, ਕਿਉਂਕਿ ਇਹਨਾਂ ਵਿੱਚ ਚਿਕਨਾਈ ਰਹਿ ਜਾਂਦੀ ਹੈ। ਹੁਣ ਸਟੀਲ ਵੀ ਹੈ ਜਿਹੜੀ ਉਹ ਪਹਿਲਾਂ ਦੀ ਤਰ੍ਹਾਂ ਵਧੀਆ ਨਹੀਂ ਆ ਰਹੀ ਅਤੇ ਹਲਕੀ ਸਟੀਲ ਆ ਰਹੀ ਹੈ। ਅਤੇ ਹੁਣ ਆਪਾਂ ਇਹਨੂੰ ਧੋਣ ਦਾ ਤੁਹਾਨੂੰ ਮੈਂ ਟਿਪਸ ਦੱਸਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਸਾਫ਼ ਕਰਨਾ ਹੈ। ਛੋਟੀ ਜਿਹੀ ਵੀਡੀਓ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਅਤੇ ਆਪਾਂ ਉਹ ਟਿਪਸ ਤੁਹਾਨੂੰ ਦੱਸਣ ਲੱਗੇ ਹਾਂ, ਅਤੇ ਉਹ ਟਿਪਸ ਦੇ ਵਿੱਚ ਤੁਸੀਂ ਕੀ ਵਰਤਣਾ ਹੈ। ਉਸ ਟਿਪਸ ਦੇ ਲਈ ਤੁਸੀਂ ਕੀ ਕਰਨਾ ਹੈ, ਪਾਣੀ ਲੈਣਾ ਗਰਮ, ਉਹਦੇ ਵਿੱਚ ਲਿਕੁਇਡ ਤੁਸੀਂ ਸਰਫ ਵਗੈਰਾ ਪਾ ਲਓ। ਲਿਕੁਇਡ ਸਰਫ ਪਾ ਕੇ ਜਿੱਦਾਂ ਵੀ ਆਪਣੇ ਥੰਧਿਆਈ ਵਾਲੇ ਭਾਂਡੇ ਹੁੰਦੇ ਆ ਜਾਂ ਫਿਰ ਘਿਓ ਵਗੈਰਾ ਵਾਲੇ, ਦਹੀਂ ਵਗੈਰਾ ਵਾਲੇ, ਦੁੱਧ ਵਗੈਰਾ ਵਾਲੇ, ਤੁਸੀਂ ਉਹ ਭਾਂਡੇ ਆ ਪਾਣੀ ਗਰਮ ਨਾਲ ਧੋਣੇ ਆ ਅਤੇ ਵਿੱਚ ਲਿਕੁਇਡ ਵਿਮ ਪਾ ਕੇ ਅਤੇ ਉਹਨੂੰ ਥੋੜ੍ਹਾ ਟਾਈਮ ਧੁੱਪੇ ਆਪਾਂ ਜ਼ਰੂਰ ਧੁੱਪ ਲਗਾਉਣੀ ਆ। ਜਿਹੜੇ ਦੁੱਧ ਵਾਲੇ ਭਾਂਡੇ ਹੁੰਦੇ ਆ ਆਪਣੇ ਦਹੀਂ ਵਾਲੇ, ਅਤੇ ਆਪਾਂ ਬਿਲਕੁਲ ਆਪਾਂ ਉੱਦਾਂ ਹੀ ਮਾਂਜ ਕੇ ਜਦੇ ਨਹੀਂ ਉਹਦੇ ਵਿੱਚ ਦਹੀਂ ਜਾਂ ਦੁੱਧ ਵਗੈਰਾ ਵਰਤਣਾ ਹੈਗਾ। ਗਰਮ ਪਾਣੀ ਜਦੋਂ ਤੁਸੀਂ ਕਰਨਾ ਤਾਂ ਉਹਦੇ ਵਿੱਚ ਮਿੱਠਾ ਸੋਡਾ ਵੀ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਜਿਹੜੇ ਕੀਟਾਣੂ ਆ ਉਹ ਖਤਮ ਹੋ ਜਾਂਦੇ ਆ ਭਾਂਡਿਆਂ ਦੇ ਵਿੱਚੋਂ। ਅਤੇ ਜਦੋਂ ਵੀ ਤੁਸੀਂ ਭਾਂਡੇ ਆ ਜਿਹੜੇ ਮਾਂਜਣੇ ਆ ਗਰਮ ਪਾਣੀ ਦੇ ਨਾਲ, ਤਾਂ ਤੁਸੀਂ ਜਿੱਦਾਂ ਇਹ ਬੰਨੀਆਂ ਬਣੀਆਂ ਹੁੰਦੀਆਂ ਨੇ ਵਿੱਚ ਭਾਂਡਿਆਂ ਦੇ ਵਿਚਲੀ ਸਾਈਡ, ਤਾਂ ਉਹਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਕਲੀਨ ਕਰਨਾ ਹੈ, ਕਿਉਂਕਿ ਇਹਨਾਂ ਵਿੱਚ ਹੀ ਜਿਹੜੀ ਮੈਲ ਆ ਉਹ ਰਹਿ ਜਾਂਦੀ ਹੈ, ਜਰਮਸ ਵਗੈਰਾ। ਪਹਿਲੇ ਟਾਈਮ ਵਿੱਚ ਸਾ ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਰਾਖ ਦੇ ਨਾਲ, ਸੁਆਹ ਦੇ ਨਾਲ ਭਾਂਡੇ ਜਿਹੜੇ ਮਾਂਜਦੇ ਹੁੰਦੇ ਸੀ ਅਤੇ ਕੋਈ ਵੀ ਬਿਮਾਰੀ ਵਗੈਰਾ ਨਹੀਂ ਲੱਗਦੀ ਹੁੰਦੀ ਸੀ। ਅਤੇ ਹੁਣ ਜਿਹੜੇ ਲਿਕੁਇਡ ਆਪਣੇ ਸਰਫ ਵਗੈਰਾ ਆ ਗਏ ਨੇ, ਵਿਮ ਵਗੈਰਾ ਜਾਂ ਫਿਰ ਸਾਬਣਾਂ ਆ ਗਈਆਂ ਨੇ, ਪਰ ਉਹਨਾਂ ਨਾਲ ਕਈ ਅੱਜ ਹੁਣ ਜਿਹੜਾ ਟਾਈਮ ਆ ਬਹੁਤ ਜ਼ਿਆਦਾ ਲੋਕ ਆ ਬਿਜ਼ੀ ਹੁਣ ਰਹਿਣ ਲੱਗ ਪਏ ਨੇ। ਅਤੇ ਜਿੱਦਾਂ ਸ਼ਹਿਰਾਂ ਵਾਲੇ ਲੋਕ ਨੇ, ਉਹ ਉਹਨਾਂ ਕੋਲੇ ਮਤਲਬ ਚੁੱਲ੍ਹਾ ਵਗੈਰਾ ਨਹੀਂ ਬਾਲਦੇ ਹੈਗੇ ਉਹ, ਤਾਂ ਉਹ ਆਪਣਾ ਲਿਕੁਇਡ ਵਿਮ ਵਰਤਦੇ ਆ, ਤਾਂ ਉਹ ਇਸ ਤਰੀਕੇ ਨੂੰ ਵਰਤ ਸਕਦੇ ਆ। ਜਿਹੜੇ ਪਿੰਡਾਂ ਵਾਲੇ ਲੋਕ ਨੇ ਉਹ ਤਾਂ ਜ਼ਿਆਦਾਤਰ ਸਰ ਆਪਣਾ ਉਹਦੇ ਨਾਲ ਹੀ ਮਾਂਜਦੇ ਆ ਭਾਂਡੇ, ਰਾਖ ਵਗੈਰਾ ਦੇ ਨਾਲ ਹੀ। ਅਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਭਾਂਡੇ ਬਰਤਨ ਮਾਂਜਣੇ ਆ ਤਾਂ ਉਹਦੇ ਜਿਹੜੀਆਂ ਬੰਨੀਆਂ ਵਿੱਚ ਬਣੀਆਂ ਹੋਈਆਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰਨਾ ਹੈ, ਕਿਉਂਕਿ ਇਹਦੇ ਨਾਲ ਹੀ ਆਪਣੇ ਜਿਹੜੇ ਕੀਟਾਣੂ ਵਗੈਰਾ ਇਹ ਉਹ ਲੱਗ ਜਾਂਦੇ ਆ, ਆਪਣੇ ਪੇਟ 'ਚ ਚਲੇ ਜਾਂਦੇ ਆ, ਤਾਂ ਕਾਫੀ ਸਾਰੀਆਂ ਪੇਟ ਦੀਆਂ ਬਿਮਾਰੀਆਂ ਆਪਾਂ ਨੂੰ ਲੱਗ ਜਾਂਦੀਆਂ ਨੇ। I hope ਅੱਜ ਦੀ ਤੁਹਾਨੂੰ ਇਹ ਟਿਪਸ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।